ਹਾਂਜੀ, ਪੰਜਾਬੀ ਰਿਸ਼ਤੇ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਕੁਝ ਨਵੇਂ ਰਿਸ਼ਤੇ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ ਜੀ, ਨੋਟ ਕਰੋ। ਅੱਜ ਦਾ ਪਹਿਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਲੜਕੇ ਦਾ ਨਾਮ ਸਿੰਘ, ਇਹ ਬੇਕਸੂਰ ਤਲਾਕਸ਼ੁਦਾ ਹੈ ਜੀ ਲੜਕਾ। ਉਮਰ ਇਹਨਾਂ ਦੀ ਅਠੱਤੀ ਸਾਲ ਹੈ। ਪਤਾ ਇਹ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ ਨੇ। ਸੋਹਣਾ ਸੁਨੱਖਾ ਮੁੰਡਾ ਹੈ ਜੀ, ਮੁੰਡਾ ਪੱਗ ਬੰਨ੍ਹਦਾ ਹੈ। ਮੁੰਡੇ ਕੋਲ ਬੱਚੇ ਦੋ ਨੇ ਜੀ, ਇੱਕ ਮੁੰਡਾ ਇੱਕ ਕੁੜੀ। ਤੇ ਕੰਮਕਾਰ ਹੈ ਜੀ, ਇੱਕ ਕਿੱਲਾ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਆਰਮੀ ਦੇ ਵਿੱਚ ਮੁੰਡਾ ਫੌਜੀ ਦੀ ਨੌਕਰੀ ਕਰਦਾ ਹੈ ਜੀ। ਇੱਕ ਪਲਾਟ ਹੈ ਜੀ ਅੰਮ੍ਰਿਤਸਰ ਏਅਰਪੋਰਟ ਦੇ ਨੇੜੇ ਇਹਨਾਂ ਦਾ। ਸੋ ਬਹੁਤ ਵਧੀਆ ਕੋਠੀ ਪਾਈ ਹੋਈ ਹੈ ਜੀ ਮੁੰਡੇ ਨੇ, ਵਧੀਆ ਆਮਦਨ ਤੇ ਵਧੀਆ ਘਰ ਪਰਿਵਾਰ ਹੈ ਜੀ। ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਜੱਟ ਸਿੱਖ ਫੈਮਿਲੀ ਦੀ ਹੋਵੇ, ਲੜਕੀ ਬਿਨਾਂ ਬੱਚੇ ਤੋਂ ਹੋਵੇ ਜੀ, ਅਗਰ ਬੱਚਾ ਹੋਵੇ ਤਾਂ ਲੜਕੀ ਹੋਵੇ, ਅਠੱਤੀ ਤੋਂ ਚਾਲੀ ਸਾਲ ਤੱਕ ਦੀ ਉਮਰ ਹੋਵੇ। ਤਰਨਤਾਰਨ ਅੰਮ੍ਰਿਤਸਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੋ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ ਦੇ ਵਿੱਚ ਲੜਕੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ ਜੀ। ਜਿਸ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ, ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਪੀਲੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਤੁਸੀਂ ਆਪਣੀ ਐਡ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਖਰੜ ਮੋਹਾਲੀ, ਕਾਸਟ ਰਾਮਦਾਸੀਏ, ਉਮਰ ਲੜਕੀ ਦੀ ਅਠਾਈ ਸਾਲ ਹੈ ਜੀ ਤੇ ਕੱਦ ਪੰਜ ਫੁੱਟ ਤਿੰਨ ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਏ ਪਾਸ। ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਮੁੰਡਾ ਮੋਹਾਲੀ ਖਰੜ ਏਰੀਏ ਤੋਂ ਹੋਵੇ, ਗੌਰਮੈਂਟ ਜੌਬ ਕਰਦਾ ਹੋਵੇ। ਕਾਲੀ ਪੱਟੀ 'ਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ, ਪੁੱਛਗਿੱਛ ਕਰਨ ਤੋਂ ਬਾਅਦ ਹੀ ਆਪਣੇ ਰਿਸ਼ਤੇ ਪੱਕੇ ਕਰਿਆ ਕਰੋ ਜੀ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਸਿੰਘ, ਪਤਾ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਲੜਕਾ ਹੈ। ਕਾਸਟ ਇਹਨਾਂ ਦੀ ਛੀਂਬਾ ਸਿੱਖ ਹੈ ਜੀ, ਗੋਤ ਸੱਗੂ। ਉਮਰ ਮੁੰਡੇ ਦੀ ਤੇਈ ਮਈ ਉੱਨੀ ਸੌ ਸਤਾਨਵੇਂ ਦੇ ਵਿੱਚ ਹੈ, ਕੱਦ ਛੇ ਫੁੱਟ ਇੱਕ ਇੰਚ ਹੈ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਤੇ ਕੰਮਕਾਰ ਹੈ ਜੀ, ਮੁੰਡਾ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਤੇ ਗਿਆ ਹੋਇਆ। ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਕੈਨੇਡਾ ਦੇ ਵਿੱਚ ਪੀਆਰ ਹੋਵੇ, ਜਾਤੀ ਬੰਧਨ ਕੋਈ ਨਹੀਂ ਜੀ, ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰੋ। ਸੋ ਅਗਲਾ ਰਿਸ਼ਤਾ ਲੜਕੀ ਦਾ ਹੈ ਜੀ, ਪਤਾ ਖੰਨਾ ਸ਼ਹਿਰ ਦੀ ਲੜਕੀ ਹੈ, ਕਾਸਟ ਜੱਟ ਸਿੱਖ, ਗੋਤ ਭੱਟੀ ਤੇ ਪੁਨੀਆ। ਉਮਰ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ। ਪੜ੍ਹਾਈ ਲੜਕੀ ਨੇ ਕਰੀ ਹੈ ਜੀ ਡਾਕਟਰ ਬੀਡੀਐਸ। ਭਰਾ ਲੜਕੀ ਦਾ ਇੱਕ ਸਟੱਡੀ ਕਰ ਰਿਹਾ ਜੀ ਆਸਟ੍ਰੇਲੀਆ ਦੇ ਵਿੱਚ ਤੇ ਪਿਤਾ ਇਹਨਾਂ ਦੇ ਖੇਤੀਬਾੜੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ ਜੀ। ਸੋ ਸਿੱਖ ਫੈਮਿਲੀ ਹੈ ਲੜਕੀ ਦੀ। ਪਰਿਵਾਰ ਵੱਲੋਂ ਮੰਗ ਹੈ ਜੀ, ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦਾ ਪੀਆਰ ਹੋਵੇ ਜਾਂ ਡਾਕਟਰ ਫਰੋਮ ਪੰਜਾਬ ਦੇ ਵਿੱਚ ਹੋਵੇ ਜੀ, ਕਾਸਟ ਸੇਮ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰੋ।
ਸੋ ਅਗਲਾ ਰਿਸ਼ਤਾ ਆਪਣੇ ਕੋਲ ਹੈ ਜੀ, ਨਾਮ ਕੌਰ, ਸਟੇਟਸ ਅਨਮੈਰਿਡ ਹੈ ਲੜਕੀ, ਉਮਰ ਹੈ ਜੀ ਉੱਨੀ ਸੌ ਸਤਾਸੀ ਦੇ ਵਿੱਚ, ਕੱਦ ਪੰਜ ਫੁੱਟ ਤਿੰਨ ਇੰਚ ਤੇ ਸਟੱਡੀ ਕਰੀ ਹੈ ਜੀ ਲੜਕੀ ਨੇ ਪਲੱਸ ਟੂ ਪਾਸ, ਡਿਪਲੋਮਾ ਕਰਿਆ ਜੀ ਬਿਊਟੀ ਸਲੂਨ ਦਾ। ਸੋ ਸਲੂਨ ਦੇ ਓਨਰ ਨੇ ਜੀ ਜੋ ਇਹਨਾਂ ਦੇ ਭਰਾ ਤੇ ਭੈਣ ਨੇ। ਕਾਸਟ ਮਜ਼੍ਹਬੀ ਸਿੱਖ ਹੈ ਲੜਕੀ ਦੀ, ਸਿਟੀ ਕਪੂਰਥਲਾ। ਪਿਤਾ ਲੜਕੀ ਦੇ ਐਕਸਪਾਇਰਡ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਸੋ ਲੜਕੀ ਦਾ ਇੱਕ ਭਰਾ ਮੈਰਿਡ ਹੈ ਜੀ, ਇੱਕ ਅਨਮੈਰਿਡ ਹੈ। ਆਪਣਾ ਇਹਨਾਂ ਦਾ ਬਿਜ਼ਨਸ ਹੈ ਜੀ, ਖੇਤੀਬਾੜੀ ਵੀ ਕਰਦੇ ਨੇ। ਇੱਕ ਭਰਾ ਇਹਨਾਂ ਦਾ ਕੈਨੇਡੀਅਨ ਸਿਟੀਜ਼ਨ ਹੈ ਜੀ। ਸਿੰਪਲ ਫੈਮਿਲੀ ਹੈ ਜੀ ਤੇ ਸਿੰਪਲ ਫੈਮਿਲੀ ਤੋਂ ਹੀ ਰਿਸ਼ਤਾ ਹੋਵੇ ਇਹਨਾਂ ਲਈ। ਸੋ ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਮੁੰਡਾ ਬਿਲਕੁਲ ਨਸ਼ਾ ਰਹਿਤ ਹੋਵੇ ਜੀ, ਵੈਸ਼ਨੋ ਹੋਵੇ ਮੁੰਡਾ, ਧਰਮ ਨੂੰ ਮੰਨਦਾ ਹੋਵੇ ਜੀ, ਪੰਜਾਬ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ। ਕੈਨੇਡਾ ਤੋਂ ਵੀ ਪੰਜਾਹ ਤੋਂ ਅੱਸੀ ਕਿਲੋਮੀਟਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਕਾਲੀ ਪੱਟੀ 'ਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ। ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਲੜਕੇ ਦਾ ਨਾਮ ਮਨਪ੍ਰੀਤ ਸਿੰਘ, ਪਤਾ ਜਗਰਾਉਂ ਸ਼ਹਿਰ ਦਾ ਲੜਕਾ ਹੈ। ਕਾਸਟ ਇਹਨਾਂ ਦੀ ਖੱਤਰੀ ਹੈ ਜੀ, ਗੋਤ ਇਹਨਾਂ ਦਾ ਲਖੋਤਰ ਹੈ।
ਉਮਰ ਲੜਕੇ ਦੀ ਬਾਰਾਂ ਗਿਆਰਾਂ ਉੱਨੀ ਸੌ ਇਕਾਨਵੇਂ ਦੇ ਵਿੱਚ ਹੈ ਜੀ।
ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ, ਆਈਟੀਆਈ ਡਿਪਲੋਮਾ। ਪਿਤਾ ਮੁੰਡੇ ਦੇ ਗੌਰਮੈਂਟ ਜੌਬ ਤੋਂ ਰਿਟਾਇਰਡ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਸੋ ਭੈਣ ਮੁੰਡੇ ਦੀ ਇੱਕ ਹੈ ਜੀ, ਭਰਾ ਵੀ ਇੱਕ ਹੈ। ਕਾਸਟ ਨੌ ਬਾਰ ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਜੀ। ਮੈਰਿਜ ਬਿਲਕੁਲ ਸਿੰਪਲ ਕਰਨੀ ਆ ਪਰਿਵਾਰ ਨੇ ਤੇ ਪਰਿਵਾਰ ਦੀ ਹੋਰ ਕੋਈ ਮੰਗ ਨਹੀਂ ਜੀ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਕੁਮਾਰ, ਜ਼ਿਲ੍ਹਾ ਫਰੀਦਕੋਟ ਦਾ ਲੜਕਾ ਹੈ। ਕਾਸਟ ਇਹਨਾਂ ਦੀ ਹਿੰਦੂ ਅਰੋੜਾ ਹੈ। ਉਮਰ ਹੈ ਜੀ ਬਾਰਾਂ ਨਵੰਬਰ ਉੱਨੀ ਸੌ ਨੱਬੇ, ਜਨਮ ਟਾਈਮ ਹੈ ਜੀ ਸਵੇਰੇ ਚਾਰ ਵਜੇ ਦਾ। ਸੋ ਜਨਮ ਸਥਾਨ ਹੈ ਜੀ ਇਹਨਾਂ ਦਾ ਅਮਰਕੋਟ ਦੇ ਵਿੱਚ। ਕੱਦ ਮੁੰਡੇ ਦਾ ਪੰਜ ਫੁੱਟ ਨੌ ਇੰਚ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ। ਭੈਣ ਇਹਨਾਂ ਦੀ ਇੱਕ ਅਨਮੈਰਿਡ ਹੈ ਜੀ। ਪਿਤਾ ਇਹਨਾਂ ਦੇ ਬਿਜ਼ਨਸਮੈਨ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡਾ ਜੌਬ ਕਰਦਾ software engineer Chandigarh Infosys company ਦੇ ਵਿੱਚ। ਐਨੂਅਲ ਪੈਕੇਜ ਇਹਨਾਂ ਦਾ ਚੌਵੀ ਪਲੱਸ ਐਲ ਪੀ ਏ। ਤੇ ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਕੈਨੇਡਾ ਜਾਂ ਯੂ ਐਸ ਏ ਜਾਂ ਯੂ ਕੇ ਜਾਂ ਆਸਟ੍ਰੇਲੀਆ ਜਾਂ ਯੂਰਪ ਦੀ ਕਿਸੇ ਵੀ ਕੰਟਰੀ ਦੀ ਲੜਕੀ ਪੀ ਆਰ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਹਿੰਦੂ ਅਰੋੜਾ ਖੱਤਰੀ ਕਾਸਟ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ। ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਸੋ ਪੀਲੀ ਪੱਟੀ ਦੇ ਵਿੱਚ ਦਿੱਤੇ ਗਏ ਨੰਬਰ ਤੇ ਤੁਸੀਂ ਐਡ ਲਗਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛ-ਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣੇ ਰਿਸ਼ਤੇ ਪੱਕੇ ਕਰੋ ਜੀ। ਹਰ ਇੱਕ ਰਿਸ਼ਤਾ ਪਰਿਵਾਰ ਦੇ ਨੰਬਰ ਸਮੇਤ ਹੈ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।